ਇੰਡੀਆ ਪਾਕਿਸਤਾਨ ਦੀ ਵਾਰ ਦੇ ਵਿੱਚ ਇੱਕ ਚੀਜ਼ ਦਾ ਨਾਮ ਤਾਂ ਆਪਾਂ ਸਾਰਿਆਂ ਨੇ ਸੁਣਿਆ, ਉਹ ਨਾਮ ਸੀਗਾ ਜੀ ਡਰੋਨ ਦਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਇੰਡੀਆ ਨੇ ਕਿਹੜੇ ਜਿਹੜੇ ਡਰੋਨ ਹੈਗੇ ਉਹਨਾਂ ਦੀ ਵਰਤੋਂ ਕੀਤੀ ਹੈਗੀ। ਇੰਡੀਆ ਨੇ ਬੇਸਿਕਲੀ ਦੋ ਤਰ੍ਹਾਂ ਦੇ ਡਰੋਨਸ ਦੀ ਜਿਹੜੀ ਹੈਗੀ ਜ਼ਿਆਦਾ ਵਰਤੋਂ ਕੀਤੀ ਹੈਗੀ। ਇੱਕ ਤਾਂ ਹੈਗੇ ਜੀ ਹੈਰੋਨ ਡਰੋਨ। ਇਹ ਮੇਡ ਇਨ ਇਜ਼ਰਾਈਲ ਡਰੋਨ ਹੈਗਾ। ਇਸ ਦੇ ਵਿੱਚ ਇੱਕ ਕੈਮਰਾ ਲੱਗਾ ਹੁੰਦਾ ਆ। ਇਸ ਨੂੰ ਜਿਹੜਾ ਦੁਸ਼ਮਣ ਦੇਸ਼ ਦੇ ਵਿੱਚ ਨਹੀਂ ਭੇਜਿਆ ਜਾਂਦਾ। ਇਸ ਨੂੰ ਜਿਹੜਾ ਇੰਡੀਆ ਆਪਣੇ ਬਾਰਡਰ ਏਰੀਆ ਦੇ ਉੱਪਰ ਰੱਖਦਾ ਹੈਗਾ ਤੇ ਬਾਰਡਰ ਏਰੀਆ ਦੇ ਉੱਪਰ ਇਹ ਜਿਹੜੀ ਹੈਗੀ ਆਪਣੀ ਦੇਸ਼ ਦੀ ਨਿਗਰਾਨੀ ਕਰਦਾ ਹੈਗਾ। ਇਹ ਥੱਲੇ ਹੋਣ ਵਾਲੀਆਂ ਗਤੀਵਿਧੀਆਂ ਜਾਂ ਮੂਵਮੈਂਟਸ ਜਿਹੜੀਆਂ ਹੁੰਦੀਆਂ ਨੇ ਬਾਰਡਰ ਦੇ ਵਿੱਚ, ਉਹਨਾਂ ਨੂੰ ਦੇਖਦਾ ਹੈਗਾ। ਇਸ ਨੂੰ ਚਲਾਉਂਦੇ ਨੇ ਜੀ ਸ਼ੈਲਟਰ ਵਿੱਚ ਬੈਠਾ ਹੋਇਆ ਇੱਕ ਪਾਇਲਟ। ਇਸ ਨੂੰ ਗਰਾਊਂਡ ਦੇ ਉੱਪਰੋਂ ਜਿਹੜਾ ਹੈਗਾ ਕੰਟਰੋਲ ਕੀਤਾ ਜਾਂਦਾ ਹੈਗਾ ਤੇ ਉਹ ਪਾਇਲਟ ਇਸ ਨੂੰ ਜਿਹੜੀ ਕਮਾਂਡ ਦਿੰਦਾ ਹੈਗਾ ਤੇ ਇਹ ਆਪਣੇ ਕੈਮਰੇ ਦੇ ਨਾਲ ਜੋ ਵੀ ਆ ਉਸ ਏਰੀਏ ਦੀ ਟੈਰੀਟਰੀ ਜਿਹੜੀ ਹੈਗੀ ਉਹਦੀ ਸਾਰੀ ਦੀ ਸਾਰੀ ਵੀਡੀਓ ਬਣਾ ਕੇ, ਸਾਰਾ ਡਾਟਾ ਕਲੈਕਟ ਕਰਕੇ ਉਸ ਪਾਇਲਟ ਨੂੰ ਜਿਹੜਾ ਹੈਗਾ ਥੱਲੇ ਭੇਜਦਾ ਰਹਿੰਦਾ ਹੈਗਾ। ਇਸ ਡਰੋਨ ਦੇ ਵਿੱਚ ਦੋ ਪੇਲੋਡ ਲੱਗੇ ਹੁੰਦੇ ਹਨ। ਇੱਕ ਪੇਲੋਡ ਹੈ ਇਸ ਦਾ ਕੈਮਰਾ ਤੇ ਦੂਸਰਾ ਹੈ ਇਸ ਵਿੱਚ ਲੱਗਾ ਹੋਇਆ ਸਾਰ। ਸਾਰ ਦੀ ਜਿਹੜੀ ਹੈਗੀ ਰੇਂਜ ਬਹੁਤ ਜ਼ਿਆਦਾ ਹੁੰਦੀ ਹੈ। ਬਾਰਡਰ ਏਰੀਆ ਤੇ ਰਹਿ ਕੇ ਦੂਸਰੇ ਦੇਸ਼ ਦੀ ਜਿਹੜੀ ਹੈਗੀ ਨਿਗਰਾਨੀ ਕਰਦਾ ਹੈਗਾ ਤੇ ਉਹਦੀ ਜਿਹੜੀਆਂ ਹੈਗੀਆਂ ਵੀਡੀਓ ਵਗੈਰਾ ਬਣਾ ਕੇ ਤੇ ਸਾਰਾ ਕੁਝ ਜਿਹੜਾ ਹੈਗਾ ਥੱਲੇ ਭੇਜਦਾ ਰਹਿੰਦਾ ਹੈਗਾ। ਹੁਣ ਦੂਸਰਾ ਜਿਹੜਾ ਡਰੋਨ ਆ ਇੰਡੀਅਨ ਏਅਰ ਫੋਰਸ ਵਰਤਦੀ ਆ, ਉਸ ਡਰੋਨ ਦਾ ਨਾਮ ਹੈਗਾ ਹੈਰੋਪ। ਹੈਰੋਪ ਨੂੰ ਬੇਸਿਕਲੀ ਜਿਹੜਾ ਹੈਗਾ ਸੁਸਾਈਡ ਡਰੋਨ ਵੀ ਕਿਹਾ ਜਾਂਦਾ ਆ। ਇਹ ਵੀ ਮੇਡ ਇਨ ਇਜ਼ਰਾਈਲ ਡਰੋਨ ਹੈ। ਇਸ ਨੂੰ ਵੀ ਜਿਹੜਾ ਹੈਗਾ ਸ਼ੈਲਟਰ ਦੇ ਵਿੱਚੋਂ ਕਮਾਂਡ ਕੀਤਾ ਜਾਂਦਾ ਥੱਲਿਓਂ, ਗਰਾਊਂਡ ਤੋਂ। ਇੱਕ ਪੂਰੀ ਟੀਮ ਹੁੰਦੀ ਹੈਗੀ ਜਿਹੜੀ ਇਸ ਨੂੰ ਜਿਹੜੀ ਹੈਗੀ ਥੱਲਿਓਂ ਚਲਾ ਰਹੀ ਹੁੰਦੀ ਹੈਗੀ। ਇਸ ਨੂੰ ਸੁਸਾਈਡ ਡਰੋਨ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਵਿੱਚ ਜਿਹੜੇ ਪੇਲੋਡ ਹੁੰਦੇ ਆ, ਇੱਕ ਤਾਂ ਕੈਮਰਾ ਹੁੰਦਾ ਹੈਗਾ ਤੇ ਨਾਲ ਦੇ ਨਾਲ ਜਿਹੜਾ ਇੱਕ ਬੰਬ ਲੈ ਕੇ ਇਹ ਜਾਂਦਾ, ਇੱਕ ਬੰਬ ਨੂੰ ਕੈਰੀ ਕਰਦਾ ਹੈ ਆਪਣੇ ਨਾਲ। ਤੇ ਜਿਸ ਵੇਲੇ ਇਹ ਆਪਣੇ ਟਾਰਗੇਟ ਨੂੰ ਆਪਣੇ ਕੈਮਰੇ ਦੇ ਨਾਲ ਜਿਹੜਾ ਹੈਗਾ ਫਿਕਸ ਕਰ ਲੈਂਦਾ, ਸੈੱਟ ਕਰ ਲੈਂਦਾ ਆ, ਉਸ ਵੇਲੇ ਜਿਹੜਾ ਹੈਗਾ ਇਹ ਆਪ ਖੁਦ ਉਸ ਟਾਰਗੇਟ ਦੇ ਉੱਪਰ ਜਾ ਕੇ ਵੱਜ ਕੇ ਜਿਹੜਾ ਫਟ ਜਾਂਦਾ ਹੈਗਾ ਤੇ ਆਪਣੇ ਆਪ ਨੂੰ ਖਤਮ ਕਰ ਦਿੰਦਾ ਤੇ ਨਾਲ ਹੀ ਜਿਹੜਾ ਇਹਨੇ ਟਾਰਗੇਟ ਜਿਹੜਾ ਸੈੱਟ ਕੀਤਾ ਹੁੰਦਾ ਉਸ ਨੂੰ ਵੀ ਖਤਮ ਕਰ ਦਿੰਦਾ। ਇਸ ਕਰਕੇ ਇਸ ਡਰੋਨ ਨੂੰ ਜਿਹੜਾ ਸੁਸਾਈਡ ਡਰੋਨ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ। ਧੰਨਵਾਦ।